ਇਹ ਨਗਰ ਪੰਚਾਇਤ ਜਿਹੜੀ ਘੱਗਾ ਦੀ ਚੋਣ ਹੋ ਰਹੀ ਹੈ, ਉਹਦੇ ਵਿੱਚ ਟੋਟਲ ਕੈਂਡੀਡੇਟ 77 ਸੀਗੇ ਤੇ 3 ਵਜੇ ਤੱਕ 32 ਉਮੀਦਵਾਰ ਆਪਣੇ ਜਿਹੜੀ ਹੈਗੀ ਆ ਉਹ ਵਾਪਸ ਲੈ ਲਏ ਨੇ ਉਹਨਾਂ ਨੇ ਕਾਗਜ਼ ਬਕਾਇਦਾ ਆਪਦੀ ਸਹਿਮਤੀ ਦੇ ਕੇ ਇੱਥੇ, ਐਂਡ ਸਾਰਾ ਕੁਝ ਵੀਡੀਓਗ੍ਰਾਫੀ ਦੇ ਅੰਡਰ ਐਂਡ CCTV ਦੇ ਅੰਡਰ ਹੋਇਆ ਹੈ ਜੀ। ਤੇ ਇੱਕ ਵਾਰਡ ਦੇ ਵਿੱਚ ਜਿਹੜਾ ਹੈ ਇੱਕੋ ਹੀ ਕੈਂਡੀਡੇਟ ਰਹਿ ਗਿਆ ਹੈ, ਉਹ ਅਨਅਪੋਜ਼ ਹੈਗਾ। ਤੇ ਜਿਹੜੇ ਕੈਂਡੀਡੇਟ ਹੁਣ ਰਹਿ ਗਏ ਨੇ, ਉਹਨਾਂ ਨੂੰ ਅਸੀਂ ਚੋਣ ਨਿਸ਼ਾਨ ਉਹਨਾਂ ਦੀ ਆਪਸ਼ਨ ਤੇ ਉਹਨਾਂ ਨੇ ਜੋ ਫਾਰਮ ਵਿੱਚ ਭਰੇ ਆ, ਉਹਨਾਂ ਨੂੰ ਪੁੱਛ ਕੇ, ਅਵੇਲੇਬਿਲਟੀ ਦੇਖ ਕੇ ਤੇ ਉਹ ਚੋਣ ਨਿਸ਼ਾਨ ਉਹਨਾਂ ਨੂੰ ਉਹਨਾਂ ਦੀ ਜਿਹੜੀ ਹੈਗੀ ਆ ਲਿਖਤ ਅਨੁਸਾਰ ਦੇ ਰਹੇ ਵੀ ਉਹਨਾਂ ਨੇ ਕਿਹੜਾ ਮੰਗਿਆ।
ਜਿਹੜਾ ਅਨਅਪੋਜ਼ ਰਿਹਾ ਉਹਦਾ ਕੀ ਨਾਂ ਹੈ ਜੀ, ਦੱਸੋ।
ਉਹਦਾ ਨਾਮ?
ਉਹਦਾ ਨਾਮ ਗੁਰਵਿੰਦਰ ਸਿੰਘ ਹੈ ਜੀ, ਵਾਰਡ ਨੰਬਰ 2 ਦੇ ਵਿੱਚ।
ਜੀ, ਪਾਰਟੀ ਵੱਲੋਂ?
ਪਾਰਟੀ ਆਮ ਆਦਮੀ ਪਾਰਟੀ ਹੈ ਜੀ।
ਜਿਹੜੇ ਕੈਂਡੀਡੇਟ ਮਤਲਬ ਕਾਗਜ਼ ਭਰੇ ਜਿਨ੍ਹਾਂ ਨੇ, ਕਿਹੜੀ ਕਿਹੜੀ ਪਾਰਟੀ ਨਾਲ ਸੰਬੰਧਿਤ ਨੇ ਸਾਰੇ ਜੀ, ਪਤਾ ਜੀ ਕੋਈ?
ਨਹੀਂ, ਦੇਖੋ, ਉਹ ਤਾਂ ਹੁਣ ਡਿਟੇਲ ਮੈਂ ਬਾਹਰ ਲਾਵਾਂਗਾ ਜੀ, ਕਿਉਂਕਿ ਆਜ਼ਾਦ ਨੇ, ਹਰੇਕ ਪਾਰਟੀ, ਕਾਫੀ ਸਾਰੀਆਂ ਪਾਰਟੀਆਂ ਨੇ, ਹੁਣ ਜ਼ਬਾਨੀ ਤਾਂ ਇਹ ਗੱਲ।
ਪ੍ਰਬੰਧ ਤੁਹਾਡੇ ਵੱਲੋਂ?
ਹਾਂਜੀ।
ਪ੍ਰਬੰਧ ਜੀ?
ਪ੍ਰਬੰਧ ਮੁਕੰਮਲ ਨੇ ਜੀ ਬਿਲਕੁਲ, ਐਂਡ ਚੋਣ ਜਿਹੜੇ ਨਿਸ਼ਾਨ ਅਲਾਟ ਕਰਕੇ ਬੈਲਟ ਪੇਪਰ ਦੀ ਛਪਾਈ ਹੋਏਗੀ, ਫਿਰ ਬਕਾਇਦਾ ਵੀਡੀਓਗ੍ਰਾਫੀ ਦੇ ਵਿੱਚ ਕਮਿਸ਼ਨਿੰਗ ਹੋਏਗੀ ਮਸ਼ੀਨਾਂ ਦੀ, ਤੇ ਜਿਹੜੇ ਵਾਰਡ ਹੈਗੇ ਆ ਉੱਥੇ ਜਿਹੜੇ ਜਿਹੜੇ ਵਾਰਡ ਦੇ ਪੋਲਿੰਗ ਸਟੇਸ਼ਨ ਬਣੇ ਨੇ, ਉੱਥੇ ਵੋਟਾਂ ਪੈਣਗੀਆਂ ਜੀ। ਐਂਡ ਸਾਰਾ ਕੁਝ ਵੀਡੀਓਗ੍ਰਾਫੀ 'ਚ ਹੈ, ਚੋਣ ਕਮਿਸ਼ਨ ਦੀਆਂ ਸਖਤ ਹਦਾਇਤਾਂ ਨੇ ਤੇ ਪੁਲਿਸ ਡਿਪਾਰਟਮੈਂਟ ਨੂੰ ਜਿਹੜਾ ਹੈਗਾ ਕਲੀਅਰ ਕੱਟ ਹਦਾਇਤ ਕਰ ਦਿੱਤੀ ਗਈ ਹੈ ਵੀ ਜਿਹੜੇ ਪੋਲਿੰਗ ਬੂਥਾਂ ਦੀ ਜਿਹੜੀ ਸੁਰੱਖਿਆ ਕਰਨੀ ਹੈਗੀ ਹੈ ਤੇ ਉਹ ਜਿਹੜੇ ਪੂਰੀ ਜ਼ਿੰਮੇਵਾਰੀ ਨਾਲ ਨਿਭਾਉਣ, ਤੇ ਕਿਸੇ ਨੂੰ ਵੀ ਕੋਈ ਜਿਹੜੀ ਇਸ ਤਰ੍ਹਾਂ ਦੀ ਕੋਈ ਹਰਕਤ ਨਹੀਂ ਕਰਨ ਦਿੱਤੀ ਜਾਵੇਗੀ ਜਿਹਦੇ ਨਾਲ ਕੋਈ ਚੋਣ ਪ੍ਰਕਿਰਿਆ ਦੇ ਵਿੱਚ ਵਿਘਨ ਪੈਂਦਾ ਹੋਵੇ।
ਰਿਹਰਸਲ ਵਗੈਰਾ ਜੀ?
ਰਿਹਰਸਲ ਇੱਥੇ ਹੀ ਹੋਣਗੀਆਂ ਜੀ।
ਕਿੰਨੀ ਤਰੀਕ ਦੀ?
ਇੱਕ ਹੈਗੀ ਹੈ 16 ਤੇ ਇੱਕ 18 ਹੈਗੀ ਜੀ।
16, 18।
ਹਾਂਜੀ।
ਬਾਈ ਜੀ, ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੇ ਸਤਿ ਸ਼੍ਰੀ ਅਕਾਲ। ਵਾਰਡ ਨੰਬਰ 2 ਆ ਬਾਈ ਜੀ।
ਜੀ, ਤੇ ਨਾਂ ਦੱਸੋ ਤੁਹਾਡਾ।
ਗੁਰਵਿੰਦਰ ਸਿੰਘ।
ਕਿਹੜੀ ਪਾਰਟੀ ਵੱਲੋਂ ਚੋਣ ਲੜ ਰਹੀ ਸੀ?
ਆਮ ਆਦਮੀ ਪਾਰਟੀ ਵੱਲੋਂ ਚੋਣ ਲੜੀ ਹੈ ਜੀ। ਸਰਦਾਰ ਕੁਲਵੰਤ ਸਿੰਘ ਬਾਜੀਗਰ ਜੀ ਨੇ ਟਿਕਟ ਨਾਲ ਨਿਵਾਜਿਆ ਸੀ। ਇਹ ਟਿਕਟ ਉਹਨਾਂ ਦੀ ਝੋਲੀ ਜਿੱਤ ਕੇ ਪਾਈ ਜਾਊਗੀ ਜੀ ਤੇ ਸਰਬਸੰਮਤੀ ਹੋ ਗਈ ਅੱਜ ਸਾਡੀ ਵਾਰਡ 'ਚ ਜੀ।
ਜੀ।
ਜੀ, ਤੇ ਤੁਹਾਡੀ ਸੰਮਤੀ ਨਾਲ
ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਜਿਵੇਂ ਸਰਬਸੰਮਤੀ ਹੋ ਗਈ?
ਬਹੁਤ ਵਧੀਆ ਲੱਗ ਰਿਹਾ ਜੀ। ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਆਪਦੇ ਕਾਗਜ਼ ਵਾਪਸ ਲਏ ਨੇ ਜੀ।
ਤੇ ਹੁਣ ਕਿਹੜੇ ਕਿਹੜੇ ਲੱਗਦਾ ਤੁਹਾਨੂੰ ਵਾਰਡ 'ਚ ਤੁਹਾਡੇ ਕੰਮ ਹੋਣ ਵਾਲੇ ਨੇ ਜਿਹੜੇ ਕਰਨੇ ਨੇ?
ਜਿਹੜੇ ਵੀ ਵਾਰਡ 'ਚ ਹੋਣ ਵਾਲੇ ਨੇ ਬਾਈ ਜੀ, ਪਹਿਲ ਦੇ ਆਧਾਰ ਤੇ ਕੰਮ ਕਰੇ ਜਾਣਗੇ ਜੀ।
ਜੀ।
ਉਹਦੇ 'ਚ ਸਰਦਾਰ ਕੁਲਵੰਤ ਸਿੰਘ ਬਾਜੀਗਰ ਜੀ ਸਾਡਾ ਪੂਰਾ ਸਾਥ ਦੇਣਗੇ ਜੀ, MLA ਨੇ ਸਾਡੇ।
ਜੀ ਜੀ।
ਕੀ ਸਮੱਸਿਆ ਜਿਹੜੀ ਮੇਨ ਤੁਹਾਨੂੰ ਦੇਖੀ ਲੋਕਾਂ ਨੇ ਦੱਸੀ ਹੈ ਵੀ ਸਾਡੇ ਕੰਮ ਹੋਣ ਵਾਲੇ ਹੈਗੇ ਨੇ?
ਫਿਲਹਾਲ ਤਾਂ ਸੀਵਰੇਜ ਦੀ ਸਮੱਸਿਆ ਬਾਈ ਜੀ, ਹੋਰ ਕੋਈ ਐਡੀ ਮੇਜਰ ਸਮੱਸਿਆ ਨਹੀਂ ਹੈਗੀ, ਸੀਵਰੇਜ ਦੀ ਉਹ ਆ।
ਜੀ ਜੀ।
ਹਾਂਜੀ।
ਤੇ ਪਹਿਲਾਂ ਵੀ ਚੋਣ ਲੜੀ ਸੀ ਜਾਂ ਪਹਿਲੀ ਵਾਰ ਹੀ ਹੈ?
ਨਾ, ਪਹਿਲੀ ਵਾਰ ਚੋਣ ਲੜੀ ਹੈ ਜੀ।
ਅੱਛਾ।
ਕੁਆਲੀਫਿਕੇਸ਼ਨ ਕੀ ਹੈ ਤੁਹਾਡੀ ਵੈਸੇ?
ਮੈਂ BA graduate ਹਾਂ ਜੀ।
ਜੀ ਗ੍ਰੈਜੂਏਟ।
ਹਾਂਜੀ।
ਜੀ ਜੀ। ਤੇ ਕੀ ਕਹਿਣਾ ਚਾਹੋਗੇ ਵਾਰਡ ਵਾਸੀਆਂ ਦਾ?
ਵਾਰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸਾਰਿਆਂ ਨੇ ਪਹਿਲ ਦੇ ਆਧਾਰ ਤੇ ਆਪਾਂ ਨੂੰ ਮੁੱਖ ਰੱਖਿਆ ਜੀ ਤੇ ਬਾਈ ਹੋਰੀ ਜਸਵਿੰਦਰ ਸਿੰਘ ਗੋਪੀ ਜੋ ਕਿ ਵਾਰਡ ਨੰਬਰ 2 ਚੋਂ ਸਹਿਮਤੀ ਕੀਤੀ ਹੈ ਜੀ, ਇੱਕ ਦਿਲਪ੍ਰੀਤ ਸਿੰਘ ਹੈ ਜੀ, ਤੇ ਇਹਨਾਂ ਨੇ ਆਪਾਂ ਨੂੰ ਨਵਾਜਿਆ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।